ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਮੇਰੇ ਵੀਰਾਂ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਤੇ ਸਾਰੀ ਡਿਟੇਲ ਲੈ ਕੇ ਬਾਈ ਬੋਹੜ ਸਿੰਘ ਹੋਣਾਂ ਤੋਂ ਦਵਾਂਗੇ, ਨਾਲ ਬਾਈ ਅਰਸ਼ ਤੋਂ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਦੋ ਵਹਿੜਾਂ ਤੇ ਇੱਕ ਮੱਝ ਤਾਜੀ ਸੂਈ ਜਿਹੜੀ ਲੈ ਕੇ ਆਏ ਨੇ। ਸਾਰੀ ਡਿਟੇਲ ਲੈ ਕੇ ਬਾਈ ਅਰਸ਼ ਤੋਂ ਲੈ ਕੇ ਤੁਹਾਨੂੰ ਫਰਮ ਕਰਾਂਗੇ। ਜੁੜੇ ਰਹੋ ਐਂਡ ਤਾਈਂ ਤੇ ਕਰਦੇ ਹਾਂ ਗੱਲਬਾਤ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਵਧੀਆ, ਤੁਸੀਂ ਸੁਣਾਓ?
ਤੇ ਵੇਚ ਗਿਆ ਪਿਛਲਾ ਮਾਲਕ?
ਵੇਚ ਗਿਆ ਪਿਛਲਾ ਮਾਲ।
ਠੀਕ ਆ, ਕੋਈ ਰਹਿ ਗਿਆ, ਕੋਈ ਵੇਚ ਗਿਆ ਹਨਾ?
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆਏ ਗਏ, ਆਏ ਜਾਂਦੇ, ਤੁਰੇ ਜਾਂਦੇ।
ਠੀਕ ਆ, ਐਡਰੈਸ ਦੱਸ ਕੇ।
ਐਡਰੈਸ ਪਿੰਡ ਰਾਜੋਕੇ।
ਹਾਂ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਮੋਬਾਈਲ ਨੰਬਰ ਹੈਗਾ 9914 21186।
ਅੱਛਾ। ਠੀਕ ਆ। ਹੁਣ ਕਰੀਏ ਵਹਿੜ ਦੀ ਗੱਲਬਾਤ ਹਨਾ।
ਹਾਂ।
ਇਹ ਅਰਸ਼ ਕਿੰਨਵਾਂ ਸੂਆ ਤੇ ਕੀ ਡਿਟੇਲ ਆ?
ਇਹ ਵੀਰ ਜੀ ਪਹਿਲਾ ਸੂਆ ਜੇ।
ਆ ਕਿਆ ਬਾਤ ਆ।
ਐ ਸੀਲ ਸਾਕ ਵੇਖੋ, ਥਣ ਥੁਣ ਵੇਖੋ ਕਿੱਡਾ ਸੁੰਦਰ ਲੱਗਾ ਹੈ।
ਨਹੀਂ ਵਾਕਈ ਚੀਜ਼ ਕੋਈ ਤੋਹਫਾ ਹੀ ਲੱਭਿਆ ਯਾਰ ਕੀ ਨੂੰ ਹਨਾ।
ਭਾਵੇਂ ਇਸ ਤਰ੍ਹਾਂ ਹੀ ਥੱਲੇ ਲੇਟੀ ਜਾਵੇ ਤੇ ਕੋਈ ਚੱਕਰ ਨਹੀਂ ਗਾ।
ਹਾਂ, ਪਿੱਛੋਂ ਵੀ ਇੱਕ ਆਰਡਰ ਕੁਆਲਿਟੀ ਜਿਹੜੀ ਹੈ ਨਾ, ਇੱਕ ਰਾ ਨਿਗਾਹ।
ਵੇਖੋ, ਭਾਵੇਂ ਜਿਸ ਤਰ੍ਹਾਂ ਮਰਜ਼ੀ ਗੋਲ ਗਾਲ ਵੇਖੋ ਕਿੱਡੀ ਵੈੜ
ਵਾਹ ਜੀ ਵਾਹ, ਪਿੱਛੋਂ ਵੇਖੋ ਥਾਂ ਲੈਵਾ। ਨਹੀਂ ਵਾਕਈ ਚੀਜ਼ ਪੂਰੀ ਲੱਭ ਕੇ ਲਿਆਂਦੀ ਹੈ।
ਗੁੰਦੀ ਪਈ ਕਿ ਨਹੀਂ ਯਾਰ ਇਸ ਤਰ੍ਹਾਂ
ਹਾਂ ਨਾ, ਬਰੀਡ ਵਾਲੀ ਫਾਰਮ ਵਾਲੀ ਵੱਛੀ ਆ।
ਇਹਨਾਂ ਵੀ ਥੋੜਾ ਡਰਦੀ ਬਗਾਨੇ ਤੋਂ, ਫਾਰਮ ਵਾਲੀ
ਖੁੱਲ ਗਏ ਨੂੰ ਤੋਰਾ ਕਰਾਈਏ ਚੈੱਕ ਪੂਰੀ।
ਲਹੂ ਪਿੱਤ ਵੇਖੋ ਇਹਦਾ
ਅਜੇ ਨਵਾਈ ਧਵਾਈ ਨਹੀਂ ਆ ਹਨਾ।
ਅਰੇ ਨਵਾਈ ਤੇ ਨਹੀਂ, ਲਹੂ ਪਿੱਤ ਵੇਖੋ ਇਹਦੇ।
ਹਾਂ, ਹਾਰ ਸ਼ਿੰਗਾਰ ਨਹੀਂ ਲਾਇਆ।
ਇਹ ਵੀ ਫੁਲਕਾਰੀ ਪਾਉਣ ਵਾਲੀ ਮੱਛੀ।
ਲਓ ਵੀ ਸੱਜਣੋ, ਫੁਲਕਾਰੀ ਵਾਲੀ ਹੀ। ਲਓ ਜੀ, ਕਿਆ ਬਾਤਾਂ। ਲਓ ਜੀ, ਥਾਣ ਕੁਆਲਿਟੀ ਵੇਖੋ ਤੇ ਨਸਲ ਵੇਖੋ ਸੱਜਣੋ।
ਤੂੰ ਬਣ ਜਾਂਦੀ ਆਈ
ਫਾਰਮ ਵਾਲੀ ਵੱਛੀ ਆ, ਪਹਿਲਾ ਸੂਆ ਪਲੂਣ ਆ ਤੇ ਪਿੱਠ ਪੂੜਾ ਵੇਖੋ ਕਿੱਡਾ ਚੌੜਾ।
ਵਿੱਚੋਂ ਪੈਰ ਤੇ ਨੂੰ ਗੰਢ
ਮਗਰੋਂ ਵੇਖੋ ਫੱਟੇ ਲਾਈ ਬੈਠੀ ਗਰਮ ਵਾਲੀ ਪੂਰੇ।
ਹਜੇ ਨਹੀਂ ਸੁਣਦੀ 2-4 ਦਿਨ। ਬਾਕੀ ਜਿੰਨੇ ਵੀ ਆ ਨਿੱਗਰ ਆ, ਝੋਲੀ ਚੱਡਾ ਨਹੀਂ, ਟਾਇਰ ਚੱਡੇ ਦੀ ਆ।
ਹਾਂ ਹਾਂ, ਨਹੀਂ ਵਾਕਈ ਪੂਰੀ ਪੂਰੀ ਨਹੀਂ ਪੂਰੀ ਵੇਖ ਲਓ, ਬਾਹਰ ਨੂੰ ਆਈ ਪਈ ਹਨਾ ਕਰਮ ਵਾਲੀ।
ਵੇਖੋ ਹੈਂ ਹੈਗੀ ਕੁਆਲਿਟੀ ਕਿ ਨਹੀਂ? ਹਜੇ ਵੇਖੋ ਪੂਰਾ, ਕੋਈ ਭਾਲ ਨਹੀਂ, ਕੋਈ ਕੁਛ ਨਹੀਂ ਗਾ,
ਨਾ ਚੱਡਾ ਬਣਿਆ ਹੈ ਨਾ।
ਪੂਰਾ ਟਾਇਟ ਹੋਈ ਫਿਰਦੀ ਥੱਲੇ।
ਹਾਂ ਅਰਸ਼, ਫਿਰ ਇਹਦੀ ਕੀਮਤ ਕਿੰਨੀ ਵੀਰ?
ਕੀਮਤ ਤੁਸੀਂ ਦੱਸ ਦੋ, ਚੀਜ਼ ਚੰਗੀ ਕਿ ਨਹੀਂ ਉਤਰਾ?
ਨਹੀਂ ਤੂੰ ਚੀਜ਼ ਚੰਗੀ ਆ।
ਕਿੰਨੀ ਕੀ?
ਕੀਮਤ 60,000 ਰੁਪਇਆ ਕਰਦੇ।
ਅੱਛਾ, ਪੰਜ ਹੀ ਛੋੜ ਕਰੀਏ, ਕਰ ਦਈਏ, ਕਰ ਦਈਏ, ਕਰ ਦਈਏ।
ਯਾਰ ਛੱਡ ਦਈਏ। ਨਹੀਂ ਸੰਧੂ ਸਾਹਿਬ, ਨਹੀਂ, ਆਪਾਂ ਵੱਧ ਗੱਲ ਹੀ ਨਹੀਂ ਕੀਤੀ, ਮੁੱਲ ਤਾਂ ਉਹਦਾ 65 ਕਰਦੇ ਆ। ਚੱਲ 1000 ਹੋਰ ਛੱਡ ਦਾਂ, 2000 ਛੱਡ ਦਾਂਗੇ 60 ਤੋਂ। ਤੇ ਬਾਕੀ ਵੇਖੋ ਜਿਹੜਾ ਵੱਛੀ ਖੜੂ ਯਾਦ ਹੀ ਕਰੂਗਾ।
ਨਹੀਂ, ਜਾਣ ਦਈਏ।
20 ਲੀਟਰ ਚਵਾ ਦੂਗ ਨਹੀਂ?
ਚੱਲ 20 ਨਾ ਚੌ 17 18 ਤੋਂ ਤਾਂ ਨਹੀਂ ਜਾਂਦੀ।
ਮੈਂ ਨਾ 20 ਤੇ ਚਵਾਊ ਚਵਾਊ ਤੇ ਆਮ ਚਵਾਈ ਜਾਂਦੀਆਂ ਤੇ।
ਹਾਂ ਹਾਂ, ਨਹੀਂ ਚੀਜ਼ ਵਾਕਿਆ ਬੜੀ ਲੱਗੀ, ਪੂਰੀ ਸਿਰਾ ਲੱਗੀ ਆ ਹਨਾ।
ਹੈਂ,
ਥਾਂ ਦੇਖ।
ਦੋ ਛੱਡ ਦਾਂਗੇ 60 ਤੋਂ।
ਨਹੀਂ ਜੇ ਥੋੜਾ ਹੋਰ ਕਰ ਦੇ, ਚੱਲ ਤਿੰਨ ਛੱਡ ਦਈਏ, 56 ਦੇ ਦਈਏ, 57 ਦੀ ਕਰਦੇ ਚੱਲ।
ਨਹੀਂ ਫੇਰ ਮਾਨਤਾਨ ਕੋਈ ਨਹੀਂ ਕਰ ਦਾਂਗੇ ਜਿਹੜਾ ਵੀਰ ਫੋਨ ਲਾਊਗਾ। ਨਹੀਂ, 56 ਨਹੀਂ, ਦੋ ਛੱਡਾਂਗੇ 60। ਚੱਲ 57 ਦੀ ਕਰ ਠੀਕ ਹੈ ਜੀ।
ਠੀਕ ਆ, 57,000 ਦੀ ਵੱਛੀ। ਤੇ ਪੂਰੇ ਵੇਖ ਲਓ ਸੱਜਣੋ, ਪੂਰੀ ਫੇਸ ਕੁਆਲਿਟੀ ਸਿਰਾ।
ਫੱਟੇ ਲਾਈ ਫਿਰਦੀ ਆ, ਹਲੇ ਦੋ ਚਾਰ ਦਿਨ ਖੜਦੀ ਆ ਤੇ ਪੂਰਾ ਵੇਖੋ ਉਹ ਵੀ ਪਹਿਲਣ ਜੇ।
ਹਾਂ, ਇਹ ਉਹ ਵੀ ਪਹਿਲਣੀ ਆ, ਉਹ ਵੀ ਥਣ ਥੁਣ ਬੜਾ ਬਣਾਈ ਬੈਠੀ ਕਰਮਾਂ।
ਮੈਂ ਨਾ ਵੇਖੋ ਇਹ ਵੀ ਫੱਟੇ ਚੱਕੀ ਫਿਰਦੀ ਕਿ ਨਹੀਂ। ਵੇਖੋ ਸੀਲ ਸਲੱਗ ਵੇਖੋ ਤੁਸੀਂ, ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ ਵੀ।
ਹਾਂ, ਕਿਆ ਤੇ ਇਹ ਵੀ ਮਗਰੋਂ ਪੂਰੀ ਵੇਖ ਸਿਰ ਬਣੀ ਪਈ
ਮੈਂ ਨਾ ਵੀ ਵੇਖੋ ਐ ਪੂਰੀ ਟੈਟ ਹੋਈ ਫਿਰਦੀ ਕਿ ਨਹੀਂ ਐ ਵੇਖੋ।
ਹੈਨਾ। ਹਾਂ,
ਹਜੇ ਦਿਨ ਇਹਨੇ ਵੀ ਦੋ ਚਾਰ ਲੈ ਲੈ ਜਾਣੇ ਵੇਖੋ।
ਵਾਕਈ ਕਿਆ ਬਾਤਾਂ ਹੈ। ਖੁੱਲ ਗਈ।
ਗੋਲਡ ਵਾਲੇ ਵੀ ਬੜੀ ਜੇ ਜਿੱਡੀ ਹੈਗੀ ਵੇਖੋ।
ਲਓ ਜੀ, ਇਹ ਛੋਟੀ ਆ, ਛੋਟੀ ਜਿਹਨੂੰ ਕਹਿੰਦੇ ਬਦਾਮ ਦੀ ਗਿਰੀ ਛੋਟੀ ਸੱਜਣੋ। ਠੀਕ ਹੈ ਜੀ। ਤੇ ਹਾਂ, ਲਓ ਜੀ, ਲਓ ਥਾਂ ਦੇਖੋ ਇਹਨੇ ਵੀ ਕਿਵੇਂ ਗੁੱਲ ਲਾਈ ਬੈਠੀ ਕਰਮ ਵਾਲੀ।
ਸੀਲ ਸਲੱਗ ਇਹ ਵੀ ਬੜੀ ਵੇਖੋ।
ਲਾਇਓ ਮੋੜ ਲਿਆਓ, ਗੁੱਲ ਵੇਖੋ ਇਹਦਾ ਵੀ ਕਰਮ ਵਾਲੀ ਦਾ। ਠੀਕ ਹੈ ਜੀ। ਲਓ ਜੀ, ਕਿਆ ਬਾਤ ਹੈ। ਗੁੱਲ ਤੇ ਵੇਖੋ ਮਗਰੋਂ ਵਾਲ, ਆਰਡਰ ਕੁਆਲਿਟੀ ਦਾ ਨਾ ਬਹੁਤ ਸਪੇਸ ਤੇ ਥਣ ਥੁਣ ਲੱਗੇ ਕਰਮ ਵਾਲੀ ਦੇ, ਸੋਹਣੇ ਆਰਡਰ।
ਵੇਖੋ ਐ ਬਹਾਨਾ ਟਾਇਟ ਕਰੀ ਫਿਰਦੀ ਕਿ ਨਹੀਂ ਪੂਰਾ।
ਹਾਂ, ਇਹਦੀ ਅਰਸ਼ ਫਿਰ ਕੀਮਤ ਕੀ ਵੀਰ? ਸੀਲ ਬੜੀ ਆ।
ਕੀਮਤ ਦੀ 28,000 ਰੁਪਿਆ, 26,000 ਦੀ ਦੇ ਦਾਂਗੇ।
ਹਾਂ, ਹੋਰ ਕਰੀਏ 24 ਦੀ ਦੇ ਦੇਈਏ।
1000 ਕਰ ਦਾਂਗੇ ਦੇ ਦਾਂਗੇ 24,000।
ਨਹੀਂ, 24 ਦੀ ਦੇ ਦੇਈਏ। ਠੀਕ ਆ, ਠੀਕ ਆ ਭਰਾ, 24,000 ਦੀ।
ਠੀਕ।
ਤੇ
ਬਾਕੀ ਵੇਖੋ ਜਿਹੜਾ ਖੜੂਗਾ 10 ਲੀਟਰ ਦੁੱਧ ਇਹਨੇ ਦਿੱਤੀ ਜਾਣਾ ਥਣ ਚੱਡਾ ਲੱਗਾ ਵਾ ਕਰਮ ਵਾਲੀ ਨੂੰ।
10 ਤੋਂ ਨਹੀਂ ਮਰਦੀ। ਹਾਂ, ਅਰਸ਼ ਦੀ ਮੈਂ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ,
ਮੈਂ ਦੂਜੇ ਸੂਏ ਸੂਈ ਜੇ, ਕੱਟੀ ਮਗਰ ਨੀਲੀ ਰਾ।
ਕੱਟੀ ਮਗਰ, ਤੇ ਕਿੰਨਾ ਕੁ ਇਹਦਾ ਦੁੱਧ ਬੋਲਾ ਬੂਲਾ?
ਇਹਦੇ ਥੱਲੇ 11 ਲੀਟਰ ਬੌਲਾ ਜੇ। ਹਾਂ, ਇਹ ਕੱਟੀ ਜੇ ਮਗਰ ਨੀਲੀ, ਨਾੜੂ ਨਾਲ ਜੇ ਬੱਚਾ ਇਹ ਵੇਖੋ।
ਤੇ ਆਹ ਕੱਟੀ ਮਗਰ ਆ ਗਈ, ਨਾੜੂ ਨਾਲ ਆ ਹਨਾ। ਖੁੱਲ ਕੇ ਮੈਂ ਨੂੰ। ਲਓ ਜੀ, ਕਿਆ ਬਾਤ ਆ। ਨਾੜੂ ਸੱਜਣੋ ਨਾਲ ਜੇ ਕੱਟੀ ਦਾ, ਪਿਓਰ ਨੀਲੀ ਰਾਵੀ ਆ ਕੱਟੀ। ਤੇ ਮੱਝ ਦੀ ਬਿੱਲੀ ਮਣਕੀ ਅੱਖ, ਕੱਦ ਕਾਠ ਸੱਜਣੋ ਬਾਹਲਾ ਵੱਡਾ ਜੇ, ਛੋਟੇ ਢਾਂਚੇ ਦੀ ਨਹੀਂ ਆ। ਠੀਕ ਹੈ ਜੀ। ਲਓ ਜੀ, ਲਓ ਮੋੜ ਲਿਓ। ਲਓ ਜੀ, ਥਣ ਥੁਣ ਦੀ ਵੀ ਕੁਆਲਿਟੀ ਚੰਗੀ ਲੱਗੀ ਇਹਨੂੰ। ਪਿੱਠ ਪੁੜਾ ਤੇ ਵੇਖੋ ਕੱਦ ਕਿੱਡਾ ਝੋਟੀ ਦਾ ਸ਼ਾਨਦਾਰ, ਵੇਖ ਲਓ ਸੱਜਣੋ। ਠੀਕ ਆ।
ਨਿੱਗਰ ਚੱਡੇ ਦੀ ਏ, ਬਾਲਾ ਫਲਾਟ ਬਾਲਾ ਫਲਾ ਨਹੀਂ ਹੈਗਾ ਚੱਡੇ ਦਾ, ਜੇ ਬਾਲਾ ਫਲਾ ਆਖੀਏ ਦੇ ਵੇਖੋ।
ਹਾਂ, ਨਿੱਗਰ ਤੇ ਦੁੱਧ ਵਾਲੀ ਆ ਚੀਜ਼। ਹਾਂ ਹਾਂ, ਚੱਡੇ ਨਿੱਗਰ ਦੀ ਆ।
ਹਾਂ
ਬਾਕੀ ਦੁੱਧ ਪੂਰਾ 11 ਕਿਲੋ ਹੁਣ ਬੌਲਾ ਬੋਲਾ ਆਂਦੇ ਆ, ਸੂਈ ਤਾਜੀ ਆ, ਉਹਨਾਂ ਕੱਟੀ ਮਗਰ ਆ ਗਈ।
ਹਾਂਜੀ,
ਤੇ ਕਿੰਨਾ ਮੁੱਲ ਇਹਦਾ ਵੀਰ ਜੀ ਫਿਰ ਆਪਾਂ?
ਮੁੱਲ ਤੇ ਦਾ ਤਰ੍ਹਾਂ ਲੱਖ ਕਰਦੇ, 95 ਦੀ ਦੇ ਦਈਏ।
ਨਹੀਂ, ਕੋਈ ਹੋਰ ਕਰੀਏ ਮਾਨਤਾਨ।
1000 ਕਰ ਦਾਂਗੇ ਮਾਨ।
ਕਿੰਨੇ ਚੋਂ?
95 ਚ।
ਪੂਰੇ 90 ਦੀ ਕਰ ਦਈਏ।
ਨਹੀਂ, 95 ਚ 1000 ਕਰ ਦਾਂਗੇ।
92 ਦੀ ਕਰ ਦਈਏ ਯਾਰ, 92 ਦੀ ਕਰ ਦਈਏ।
ਬਾਕੀ ਜਿਹੜਾ ਵੀਰ ਭਰਾ ਫੋਨ ਲਾਊਗਾ, ਕੋਈ ਨਹੀਂ, ਮਾਨਤਾਨ ਫੇਰ ਕਰ ਦਾਂਗੇ।
92 ਦੀ ਹੋ ਗਈ।
ਨਹੀਂ ਨਹੀਂ, ਤੇ 93 ਦੇ ਦਾਂਗੇ।
ਚੱਲ ਦੇ ਦਈਏ। 92 ਨਾਲ ਕੀ ਹੋਣਾ ਕਾ ਕਰੇ ਯਾਰ ਨਾਲ?
ਮੈਂ ਨਾ ਮੰਨ ਲਓ ਫਿਰ ਤੇ।
ਕੁਛ ਨਹੀਂ ਹੁੰਦਾ ਯਾਰ ਨਾ ਕਰੇ ਕੀ ਹੋਣਾਗਾ। ਲਓ ਸੱਜਣੋ, ਇਹ 92 ਦੀ ਤੇ 24 ਤੇ 57 ਤੇ ਇਹਨਾਂ ਸੌਦੇ ਆ।
ਮੈਂ ਨਾ ਚਲੋ ਕੋਈ ਨਹੀਂ।
ਸੌਦਾ ਮਾਰ ਕੇ ਨਰਕ ਫਰਕ ਕਰਕੇ ਤਸੱਲੀਆਂ ਲੈ ਜਾਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।